ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਤੇ ਜਪੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਵਾਗਤ ਹੈ ਤੁਹਾਡਾ ਚੈਨਲ Sant Parampara Punjab ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅੱਜ ਦੇ ਅਧਿਆਇ ਵਿੱਚ। ਤੇ ਚਲੋ ਸਰਵਣ ਕਰਦੇ ਹਾਂ ਅੱਜ ਦਾ ਅਧਿਆਇ। ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਪਿੰਡ ਤਪਤ ਤੋਂ ਚੱਲ ਕੇ ਅੱਗੇ ਆਗਰੇ ਆ ਗਏ। ਇੱਥੇ ਬੇਅੰਤ ਜੀਵਾਂ ਦਾ ਉੱਧਾਰ ਕੀਤਾ ਅਤੇ ਫਿਰ ਆਗਰੇ ਤੋਂ ਇਟਾਵੇ ਜਾ ਕੇ ਬੈਠ ਗਏ, ਜਿੱਥੇ ਬਹੁਤ ਸਾਰੇ ਸਤਸੰਗੀ ਆਣ ਕੇ ਰੋਜ਼ ਕਥਾ ਉਪਦੇਸ਼ ਸਰਵਣ ਕਰਦੇ ਅਤੇ ਪ੍ਰਭੂ ਸਿਮਰਨ ਵਿੱਚ ਰੰਗੇ ਜਾਂਦੇ। ਫਿਰ ਬਾਬਾ ਜੀ ਇਟਾਵੇ ਤੋਂ ਅੱਗੇ ਅਯੋਧਿਆ ਪਹੁੰਚੇ, ਜੋ ਤ੍ਰੇਤਾ ਯੁੱਗ ਦੇ ਅਵਤਾਰ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਹੈ। ਉੱਥੇ ਕੁਝ ਦਿਨ ਰਹੇ ਅਤੇ ਦਰ ਤੇ ਆਈਆਂ ਸੰਗਤਾਂ ਨੂੰ, ਸਾਧੂ ਜਨਾਂ ਨੂੰ ਰਾਮਾ ਅਵਤਾਰ ਦੀ ਮਹਿਮਾ ਸੁਣਾ ਕੇ ਉੱਧਾਰ ਕਰਦੇ ਰਹੇ। ਫਿਰ ਅਯੋਧਿਆ ਤੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਪ੍ਰਯਾਗ ਰਾਜ ਤੀਰਥ ਉੱਤੇ ਪਹੁੰਚੇ, ਜੋ ਆਦਿ ਕਾਲ ਤੋਂ ਇੱਕ ਧਾਰਮਿਕ ਸ਼ਹਿਰ ਹੈ ਅਤੇ ਜਿੱਥੇ ਅੱਜ ਵੀ ਮਹਾਕੁੰਭ ਆਯੋਜਿਤ ਹੁੰਦਾ ਹੈ। ਉੱਥੇ ਬਾਬਾ ਜੀ ਦੇ ਦਰਸ਼ਨਾਂ ਨੂੰ ਭਾਰੀ ਸੰਖਿਆ ਵਿੱਚ ਰਿਸ਼ੀ ਮੁਨੀ ਆਏ। ਉਸ ਸਮੇਂ ਮਾਘ ਮਹੀਨੇ ਪ੍ਰਯਾਗ ਰਾਜ ਵਿੱਚ ਮਾਘ ਮਹੀਨੇ ਦਾ ਭਾਰੀ ਮੇਲਾ ਵੀ ਲੱਗਿਆ ਹੋਇਆ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਆਪਣੇ ਪਾਵਨ ਮੁਖ ਵਿੱਚੋਂ ਗਿਆਨ ਦੀ ਵਿਆਖਿਆ ਆਰੰਭ ਕੀਤੀ ਅਤੇ ਦਰ ਤੇ ਆਏ ਸਾਧੂ ਜਨਾਂ ਪ੍ਰਤੀ ਉਪਦੇਸ਼ ਦਿੱਤਾ ਕਿ ਭਾਈ, ਪਰਮਾਤਮਾ ਇੱਕ ਹੈ, ਉਸ ਦਾ ਨਾਮ ਸਿਮਰਨ ਹੀ ਮੁਕਤੀ ਦਾ ਸਾਧਨ ਹੈ। ਨਾਮ ਜਪ ਕੇ ਹੀ ਮਨੁੱਖੀ ਜੀਵਨ ਸਫਲ ਹੁੰਦਾ ਹੈ। ਨਾਮ ਜਪ ਕੇ ਹੀ ਮਨੁੱਖ ਅੰਦਰ ਦਇਆ ਅਤੇ ਸਬਰ ਸੰਤੋਖ ਪੈਦਾ ਹੁੰਦਾ ਹੈ, ਜੋ ਸਾਧੂਆਂ ਦਾ, ਸੰਤਾਂ ਦਾ ਗਹਿਣਾ ਹੈ। ਬਾਬਾ ਜੀ ਦੇ ਮੁਖ ਤੋਂ ਇਹ ਪਵਿੱਤਰ ਬਚਨ ਸੁਣ ਕੇ ਕਈ ਤਪਦੇ ਹਿਰਦੇ ਸ਼ਾਂਤ ਅਤੇ ਕੋਮਲ ਹੋ ਗਏ। ਕਈ ਵਿਦਵਾਨ ਲੋਕ ਆ ਕੇ ਸ਼ੰਕਾ ਪ੍ਰਸ਼ਨ ਵੀ ਕਰਦੇ। ਮਹਾਰਾਜ ਸਭ ਨੂੰ ਯਥਾ ਯੋਗ ਉੱਤਰ ਦਿੰਦੇ ਰਹੇ ਅਤੇ ਸਭ ਹੀ ਧੰਨ ਹੈ, ਧੰਨ ਹੈ ਕਹਿ ਕੇ ਮੁੜ ਜਾਂਦੇ ਰਹੇ। ਇਸ ਤਰ੍ਹਾਂ ਲੱਖਾਂ ਲੋਕਾਂ ਵਿੱਚ, ਲੱਖਾਂ ਸਾਧੂ ਸੰਤਾਂ ਵਿੱਚ ਭੋਲੇ ਭੰਡਾਰੀ ਗੁਰੂ ਨਾਨਕ ਨੰਦਨ ਦਾ ਯਸ਼ ਫੈਲ ਗਿਆ ਅਤੇ ਸ਼ਿਵਰਾਤਰੀ ਦਾ ਸਮਾਂ ਨੇੜੇ ਆਉਣ ਕਰਕੇ ਫਿਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਕਾਂਸ਼ੀ ਵੱਲ ਨੂੰ ਤੁਰ ਪੈਂਦੇ ਹਨ। ਉਸ ਸਮੇਂ ਵਿਕਰਮੀ 1582 ਸੀ, ਜਦ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਕਾਂਸ਼ੀ ਵਿੱਚ ਵਿਸ਼ਵਨਾਥ ਮੰਦਿਰ ਵਿੱਚ ਪੁੱਜੇ।
ਉਸ ਸਮੇਂ ਮੰਦਰ ਦਾ ਪੁਜਾਰੀ ਜਦ ਵਿਸ਼ਵਨਾਥ ਜੀ ਨੂੰ ਭੋਗ ਲਵਾਉਂਦਾ ਸੀ, ਤਾਂ ਬਾਹਰੋਂ ਆਏ ਕਿਸੇ ਨੂੰ ਅੰਦਰ ਨਹੀਂ ਸੀ ਜਾਣ ਦਿੱਤਾ ਜਾਂਦਾ। ਪਰਮਾਤਮਾ ਦੀ ਲੀਲਾ ਹੋਈ ਵੀ ਇਸੇ ਤਰ੍ਹਾਂ ਕਿ ਜਦ ਬਾਬਾ ਜੀ ਉੱਥੇ ਪੁੱਜੇ, ਤਾਂ ਉਦੋਂ ਵਿਸ਼ਵਨਾਥ ਜੀ ਨੂੰ ਭੋਗ ਲਵਾਉਣ ਦਾ ਸਮਾਂ ਸੀ। ਇਸ ਤਰ੍ਹਾਂ ਪੁਜਾਰੀ ਨੇ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਫਿਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮੰਦਰ ਤੋਂ ਬਾਹਰ ਆ ਕੇ ਕੁਝ ਦੂਰੀ ਤੇ ਧੂਣਾ ਤਪਾ ਕੇ ਬੈਠ ਜਾਂਦੇ ਹਨ ਅਤੇ ਸੁਰਤ ਪ੍ਰਭੂ ਸਿਮਰਨ ਵਿੱਚ ਜੋੜ ਲੈਂਦੇ ਹਨ। ਉਧਰ ਮੰਦਰ ਅੰਦਰ ਪੁਜਾਰੀ ਭੋਜਨ ਸਮੱਗਰੀ ਅਤੇ ਪ੍ਰਸ਼ਾਦ ਥਾਲ ਵਿੱਚ ਪਾ ਕੇ ਵਿਸ਼ਵਨਾਥ ਅੱਗੇ ਰੱਖ ਦਿੰਦੇ ਹਨ ਅਤੇ ਪਰਦਾ ਕਰਕੇ ਮਹਿਮਾ ਵਰਣਨ ਕਰਨ ਲੱਗ ਪੈਂਦੇ ਹਨ। ਕੁਝ ਸਮੇਂ ਬਾਅਦ ਪਰਦਾ ਪਾਸੇ ਕਰਕੇ ਜਦ ਵੇਖਿਆ ਤਾਂ ਸਮੱਗਰੀ ਸਹਿਤ ਥਾਲ ਉੱਥੋਂ ਗਾਇਬ ਸੀ। ਸਭ ਪੁਜਾਰੀ ਹੈਰਾਨ ਪਰੇਸ਼ਾਨ ਹੋ ਗਏ ਕਿ ਅਸੀਂ ਤਾਂ ਹੁਣੇ ਸਾਰੀ ਸਮੱਗਰੀ ਥਾਲ ਵਿੱਚ ਪਾ ਕੇ ਰੱਖੀ ਸੀ, ਅੱਗੇ ਵੀ ਰੋਜ਼ ਇਸੇ ਤਰ੍ਹਾਂ ਕਰਦੇ ਹਾਂ, ਅੱਜ ਇਹ ਕੀ ਕੌਤਕ ਹੋ ਗਿਆ? ਕੋਈ ਵੱਡੀ ਭੁੱਲ ਹੋ ਗਈ ਹੈ। ਇਤਨੇ ਨੂੰ ਪੁਜਾਰੀ ਦੇ ਮਨ ਵਿੱਚ ਆਇਆ ਕਿ ਕੁਝ ਸਮੇਂ ਪਹਿਲਾਂ ਹੀ ਭੋਲੇਨਾਥ ਦਾ ਸਰੂਪ ਇੱਕ ਬਾਲਕ ਬ੍ਰਹਮਚਾਰੀ ਸੰਤ ਆਏ ਸਨ, ਜਿਨ੍ਹਾਂ ਨੂੰ ਮੈਂ ਅੰਦਰ ਆਉਣ ਤੋਂ ਰੋਕ ਦਿੱਤਾ ਸੀ। ਬੜੀ ਵੱਡੀ ਭੁੱਲ ਹੋ ਗਈ ਹੈ। ਚਲੋ, ਜਾ ਕੇ ਉਹਨਾਂ ਦੀ ਭਾਲ ਕੀਤੀ ਜਾਵੇ, ਨਹੀਂ ਤਾਂ ਸਭ ਕਾਰਜ ਵਿਗੜ ਜਾਣਗੇ, ਸਾਰਾ ਸ਼ਹਿਰ ਵਿਪੱਤੀ ਵਿੱਚ ਆ ਜਾਏਗਾ। ਫਿਰ ਸਾਰੇ ਪੁਜਾਰੀ ਮੰਦਰ ਤੋਂ ਬਾਹਰ ਆ ਗਏ ਅਤੇ ਮਹਾਰਾਜ ਜੀ ਨੂੰ ਢੂੰਡਣ ਲੱਗ ਪਏ। ਕੁਝ ਹੀ ਦੂਰੀ ਤੇ ਜਾ ਕੇ ਦੇਖਿਆ ਕਿ ਬਾਲ ਜਤੀ, ਬਾਲ ਕੋਮਲ, ਭੋਲੇ ਭੰਡਾਰੀ, ਸ਼ਿਵ ਸਰੂਪ ਧੂਣਾ ਤਪਾ ਕੇ ਧਿਆਨ ਅਵਸਥਾ ਵਿੱਚ ਮਗਨ ਬੈਠੇ ਹੋਏ ਹਨ। ਸਾਕਸ਼ਾਤ ਸ਼ਿਵ ਸਰੂਪ ਪ੍ਰਤੀਤ ਹੋ ਰਹੇ ਹਨ। ਸਭ ਪੁਜਾਰੀ ਆ ਕੇ ਬਾਬਾ ਜੀ ਦੇ ਚਰਨਾਂ ਵਿੱਚ ਡਿੱਗ ਪਏ ਅਤੇ ਆਪਣੀ ਭੁੱਲ ਦੀ ਖਿਮਾ ਮੰਗਣ ਲੱਗੇ। ਫਿਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਅੱਖਾਂ ਖੋਲ੍ਹੀਆਂ। ਭੋਜਨ ਸਮੱਗਰੀ ਵਾਲਾ ਥਾਲ ਵੀ ਲਾਗੇ ਪਿਆ ਸੀ। ਸਾਰੇ ਪੁਜਾਰੀ ਬਾਬਾ ਜੀ ਦੇ ਚਰਨਾਂ ਤੇ ਢਹਿ ਕੇ ਖਿਮਾ ਮੰਗ ਰਹੇ ਸੀ ਕਿ ਸਾਡੇ ਅਪਰਾਧ ਮਾਫ਼ ਕਰ ਦਿਓ, ਅਸੀਂ ਅਣਜਾਣ ਭੁੱਲਣਹਾਰ ਹਾਂ। ਇਸ ਤਰ੍ਹਾਂ ਪੁਜਾਰੀਆਂ ਦੀ ਬੇਨਤੀ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮੁਸਕਰਾਏ ਅਤੇ ਸਭ ਨੂੰ ਮਾਫ਼ ਕਰ ਦਿੱਤਾ। ਇਸ ਤਰ੍ਹਾਂ ਕਾਂਸ਼ੀ ਦੇ ਸਾਰੇ ਪੁਜਾਰੀਆਂ ਅਤੇ ਸੰਤ ਜਨਾਂ ਵਿੱਚ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਮਹਿਮਾ ਫੈਲ ਗਈ। ਉਧਰ ਸੋਮਨਾਥ ਪੰਡਤ ਨੂੰ ਜਦ ਪਤਾ ਲੱਗਾ ਕਿ ਮੰਦਰ ਵਿੱਚੋਂ ਥਾਲ ਗੁੰਮ ਹੋ ਗਿਆ ਹੈ ਅਤੇ ਕੁਝ ਦੂਰੀ ਤੇ ਧੂਣਾ ਲਗਾ ਕਰ ਬੈਠੇ ਸ਼ਿਵ ਸਰੂਪ ਬਾਲਕ ਦੇ ਪਾਸੋਂ ਮਿਲਿਆ ਹੈ, ਤਾਂ ਉਸ ਨੂੰ ਯਕੀਨ ਹੋ ਗਿਆ ਕਿ ਹੋ ਨਾ ਹੋ ਇਹ ਮੇਰੇ ਭੋਲੇ ਭੰਡਾਰੀ ਸ਼ਿਵ ਸਰੂਪ ਬਾਬਾ ਸ਼੍ਰੀ ਚੰਦ ਜੀ ਹੋਣਗੇ, ਜੋ ਜਨਮ ਮਰਨ ਦਾ ਰੋਗ ਮਿਟਾਉਂਦੇ ਹਨ।
ਜਿਨ੍ਹਾਂ ਦੇ ਦਰਸ਼ਨ ਮੈਂ ਕਸ਼ਮੀਰ ਵਿੱਚ ਕੀਤੇ ਸਨ ਅਤੇ ਮੇਰਾ ਹਿਰਦਾ ਸ਼ਾਂਤ ਹੋ ਗਿਆ ਸੀ। ਇਸ ਤਰ੍ਹਾਂ ਸੋਮਨਾਥ ਪੰਡਤ ਵੀ ਆਪਣੇ ਚੇਲਿਆਂ ਨੂੰ ਲੈ ਕੇ ਉੱਥੇ ਪੁੱਜ ਗਿਆ, ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਧੂਣਾ ਤਪਾ ਕਰ ਬੈਠੇ ਸਨ। ਇੱਥੇ ਇਹ ਗੱਲ ਵੀ ਦੱਸਣੀ ਜ਼ਰੂਰੀ ਹੈ ਕਿ ਇਹ ਉਹੀ ਸੋਮਨਾਥ ਤ੍ਰਿਪਾਠੀ ਦਿਗਵਿਜੇ ਹੈ, ਜਿਸ ਨੇ ਕਸ਼ਮੀਰ ਵਿੱਚ ਜਾ ਕੇ ਢੋਂਡੀ ਪਿਟਵਾ ਦਿੱਤੀ ਸੀ ਕਿ ਆਓ ਕਸ਼ਮੀਰ ਦੇ ਵਿਦਵਾਨੋ, ਮੇਰੇ ਨਾਲ ਅਰਥ ਸ਼ਾਸਤਰ ਕਰੋ। ਇਹ ਜਿੱਥੇ ਵੀ ਅਰਥ ਸ਼ਾਸਤਰ ਕਰਨ ਜਾਂਦਾ ਸੀ, ਵਿਜੇ ਪ੍ਰਾਪਤ ਕਰਦਾ ਸੀ। ਪਰ 14 ਸਾਲ ਦੇ ਬਾਲ ਰੂਪੀ ਬਾਲ ਕੋਮਲ ਬਾਬਾ ਸ਼੍ਰੀ ਚੰਦ ਜੀ ਪਾਸੋਂ ਇਹ ਹਾਰ ਗਿਆ ਸੀ ਅਤੇ ਉਦੋਂ ਦਾ ਹੀ ਬਾਬਾ ਜੀ ਦਾ ਉਪਾਸਕ ਸੀ। ਇਹ ਅਧਿਆਇ 8 ਵਿੱਚ ਵਰਣਨ ਕੀਤਾ ਹੈ, ਜੋ ਤੁਸੀਂ ਸੁਣ ਸਕਦੇ ਹੋ। ਜਦ ਸੋਮਨਾਥ ਤ੍ਰਿਪਾਠੀ ਆਪਣੇ ਚੇਲਿਆਂ ਸਮੇਤ ਜਿੱਥੇ ਬਾਬਾ ਜੀ ਧੂਣਾ ਲਗਾ ਕਰ ਬੈਠੇ ਸਨ, ਉੱਥੇ ਪੁੱਜਿਆ, ਤਾਂ ਦੂਰੋਂ ਹੀ ਸੋਮਨਾਥ ਨੇ ਪਹਿਚਾਣ ਕਰ ਕਿਹਾ, ਇਹ ਉਹੀ ਗੁਰੂ ਨਾਨਕ ਨੰਦਨ ਸ਼ੰਕਰ ਸਰੂਪ ਅੰਤਰਜਾਮੀ ਹਨ। ਜਿਵੇਂ ਤਾਰਿਆਂ ਵਿੱਚ ਚੰਦਰਮਾ ਸੁਭਾਇਮਾਨ ਹੁੰਦਾ ਹੈ, ਇਸੇ ਤਰ੍ਹਾਂ ਭਗਵਾਨ ਸੰਗਤਾਂ ਵਿੱਚ, ਸਾਧੂਆਂ ਵਿੱਚ ਸੁਭਾਇਮਾਨ ਹਨ। ਤਦ ਸੋਮਨਾਥ ਨੇ ਨੱਸ ਕੇ ਬਾਬਾ ਜੀ ਦੇ ਚਰਨਾਂ ਉੱਤੇ ਪ੍ਰਣਾਮ ਕੀਤੀ ਅਤੇ ਆਪਣੇ ਧੰਨ ਭਾਗ ਸਮਝੇ। ਭਗਵਾਨ ਸ਼੍ਰੀ ਚੰਦਰ ਜੀ ਨੇ ਆਪਣੇ ਭਗਤ ਨੂੰ ਉਠਾ ਕੇ ਗਲ ਨਾਲ ਲਾ ਲਿਆ ਅਤੇ ਰਾਜੀ ਖੁਸ਼ੀ ਪੁੱਛੀ ਤੇ ਪ੍ਰੇਮ ਬਚਨ ਸ਼ੁਰੂ ਕਰ ਦਿੱਤੇ, ਕਿਉਂਕਿ ਸੋਮਨਾਥ ਬੜੀ ਦੇਰ ਤੋਂ ਉਡੀਕ ਵਿੱਚ ਸੀ। ਅੱਜ ਅਭਿਲਾਖਾ ਪੂਰੀ ਹੋ ਗਈ ਸੀ। ਫਿਰ ਬਾਬਾ ਜੀ ਨੂੰ ਕਹਿੰਦਾ ਕਿ ਮਹਾਰਾਜ, ਤੁਸੀਂ ਭੋਲੇ ਭੰਡਾਰੀ ਦੇ ਸਰੂਪ ਹੋ, ਦਇਆ ਧਰਮ ਦੀ ਪਾਵਨ ਮੂਰਤੀ ਹੋ, ਇੱਥੇ ਪਾਪੀਆਂ ਨੂੰ ਤਾਰਨ ਲਈ ਆਏ ਹੋ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਤਾਰ ਦਿਓ। ਇਹ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮੁਸਕਰਾ ਪਏ ਅਤੇ ਸੋਮਨਾਥ ਨੂੰ ਗਿਆਨ ਅਤੇ ਉਦਾਸੀਨ ਧਰਮ ਦੀ ਦੀਕਸ਼ਾ ਦਿੱਤੀ ਅਤੇ ਉਸ ਦਾ ਨਾਮ ਸੋਮਨਾਥ ਤੋਂ ਸੋਮਦਾਸ ਰੱਖ ਦਿੱਤਾ। ਫਿਰ ਕਾਂਸ਼ੀ ਵਿੱਚ ਕੁਝ ਸਮਾਂ ਬਿਤਾਉਣ ਤੋਂ ਬਾਅਦ ਬਾਬਾ ਜੀ ਅਤੇ ਭਾਈ ਕਮਲੀਆ ਦਾਸ ਜੀ ਗਿਆ, ਪਟਨਾ ਵੱਲ ਚਲੇ ਗਏ। ਉੱਥੇ ਵੀ ਧਰਮ ਦਾ ਪ੍ਰਚਾਰ ਕੀਤਾ ਅਤੇ ਫਿਰ ਪਟਨੇ ਤੋਂ ਬੰਗਾਲ, ਅਸਾਮ ਆਦਿ ਪ੍ਰਾਂਤਾਂ ਵੱਲ ਗਏ ਅਤੇ ਉੱਥੇ ਵੀ ਜਾ ਕੇ ਉਦਾਸੀਨ ਧਰਮ ਦਾ ਪ੍ਰਚਾਰ ਕੀਤਾ। ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇਹ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।